ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Italian with Kulwinder. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ verbo parlare ਦੀ congiuntivo। Congiuntivo ਕੀ ਹੁੰਦਾ, ਅਸੀਂ ਇਸ ਨੂੰ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ ਤਾਂ ਜੋ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਚਲੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। Cos'è congiuntivo? Congiuntivo ਕੀ ਹੈ? È un modo verbale, ਗੱਲਬਾਤ ਕਰਨ ਦਾ ਇੱਕ ਤਰੀਕਾ ਹੈ, usato per esprimere dubbi, desideri, emozioni e situazioni ipotetiche। ਕਹਿਣ ਦਾ ਭਾਵ ਇਹ ਅਸੀਂ ਉਦੋਂ ਯੂਜ਼ ਕਰਦੇ ਹਾਂ ਜਦੋਂ ਸਾਨੂੰ ਸ਼ੱਕ ਹੋਵੇ, ਸਾਡੀ ਕੋਈ ਡਿਜ਼ਾਇਰ ਹੋਵੇ, ਅਸੀਂ ਉਮੀਦ ਰੱਖਦੇ ਹੋਈਏ ਜਾਂ ਅਸੀਂ ਆਪਣੇ ਇਮੋਸ਼ਨਸ ਨੂੰ ਜਾਂ ਫਿਰ ਇਹੋ ਜਿਹੀਆਂ ਸਿਚੁਏਸ਼ਨ ਜਿਨ੍ਹਾਂ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ ਕਾਸ਼ ਸ਼ਬਦ, ਵੀ ਕਾਸ਼ ਇੱਦਾਂ ਹੋ ਜਾਂਦਾ, ਹੈ ਨਾ। Indica che non è certo, ਮਤਲਬ ਜਦੋਂ ਤੁਹਾਨੂੰ ਯਕੀਨ ਨਹੀਂ ਆ ਜਾਂ reale ਨਹੀਂ ਜਿਹੜੀਆਂ ਚੀਜ਼ਾਂ, ਉਸ ਬਾਰੇ ਗੱਲ ਕਰਨੀ ਆ ਤਾਂ ਤੁਸੀਂ congiuntivo use ਕਰ ਸਕਦੇ ਹੋ। Struttura। Struttura ਕੀ ਹੁੰਦਾ ਵੀ ਇਹਦਾ ਸਟਰਕਚਰ ਕੀ ਆ? ਇਹਦੇ ਵਿੱਚ ਹਮੇਸ਼ਾ ਤੁਹਾਨੂੰ ਸ਼ਬਦ ਮਿਲੇਗਾ che, ਉਸ ਤੋਂ ਬਾਅਦ ਤੁਸੀਂ soggetto add ਕਰੋਗੇ, ਯਾਨੀ ਕਿ io, tu, lui, lei, ਜੋ ਵੀ ਤੁਹਾਡਾ ਸਬਜੈਕਟ ਹੋਏਗਾ। ਫਿਰ ਤੁਸੀਂ ਕਰੋਗੇ ਇਹਦੀ coniugazione del verbo। ਜਿਵੇਂ ਕਿ ਅੱਜ ਅਸੀਂ verbo parlare ਦਾ congiuntivo ਬਣਾਉਣ ਜਾ ਰਹੇ ਹਾਂ, ਤਾਂ verbo parlare ਦੀ coniugazione ਅਸੀਂ ਕਿਵੇਂ ਕਰਾਂਗੇ congiuntivo ਦੇ ਵਿੱਚ, ਦੇਖ ਲੈਂਦੇ ਹਾਂ। Che io parli, io parlo ਨਹੀਂ ਕਹਿਣਾ che ਤੋਂ ਬਾਅਦ, io parli, che tu parli, che lui, lei parli। ਪਹਿਲੇ ਤਿੰਨ ਜਿਹੜੇ ਹੈਗੇ ਆ ਆਪਣੇ prima persona, seconda, terza, singolare, ਇਹਨਾਂ ਦੇ ਵਿੱਚ parli parli ਹੀ ਲੱਗੇਗਾ। Io ਦੇ ਨਾਲ parlo ਨਹੀਂ ਕਹਿਣਾ। ਤਿੰਨਾਂ ਪਰਸੋਨਿਆਂ ਦੇ ਨਾਲ ਅਸੀਂ parli ਹੀ ਯੂਜ਼ ਕਰਨਾ ਹੈ ਜਦੋਂ ਅਸੀਂ congiuntivo ਬਣਾਉਣਾ ਹੈ। ਇਸ ਦੀ ਐਗਜ਼ਾਮਪਲ ਤੋਂ ਤੁਹਾਨੂੰ ਹੋਰ ਵੀ ਕਲੀਅਰ ਹੋ ਜਾਏਗਾ। ਜੇਕਰ ਤੁਹਾਨੂੰ ਹੁਣ ਤੱਕ ਦੀ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। Noi ਦੇ ਨਾਲ ਦੇਖ ਲੈਂਦੇ ਹਾਂ ਜੀ ਅਸੀਂ congiuntivo ਕਿੱਦਾਂ ਬਣਾਵਾਂਗੇ। Che noi parliamo। ਜਿਵੇਂ ਪ੍ਰੈਜ਼ੈਂਟ ਟੈਂਸ ਦੇ ਵਿੱਚ ਅਸੀਂ coniugazione noi ਦੇ ਨਾਲ ਕਰਦੇ ਹਾਂ parliamo, congiuntivo ਦੇ ਵਿੱਚ ਇਹ ਵਾਲਾ ਸੇਮ ਰਹੇਗਾ as it is। Che voi parliate। Present tense ਦੇ ਵਿੱਚ ਅਸੀਂ ਕਹਿੰਦੇ ਹੁੰਦੇ ਹਾਂ voi parlate, ਪਰ congiuntivo ਦੇ ਵਿੱਚ ਅਸੀਂ ਬਣਾਉਣਾ ਹੈ parliate। Loro ਦੇ ਨਾਲ che loro parlino, parlino।
ਪ੍ਰੈਜ਼ੈਂਟ ਟੈਂਸ ਦੇ ਵਿੱਚ ਅਸੀਂ verbo parlare ਦੀ coniugazione ਕਰਦੇ ਹੁੰਦੇ ਹਾਂ loro ਦੇ ਨਾਲ parlano, ਪਰ congiuntivo ਦੇ ਵਿੱਚ ਅਸੀਂ ਕਰਾਂਗੇ parlino। ਹੁਣ ਦੇਖ ਲੈਂਦੇ ਹਾਂ ਜੀ ਐਗਜ਼ਾਮਪਲਸ। ਐਗਜ਼ਾਮਪਲ ਤੋਂ ਤੁਹਾਨੂੰ ਇਹ ਕਲੀਅਰ ਹੋ ਜਾਏਗਾ ਕਿ ਅਸੀਂ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਆ। ਰੂਲ ਰੈਗੂਲੇਸ਼ਨਸ ਸਾਰੇ ਦੱਸ ਦਿੰਦੇ ਨੇ, ਪਰ ਵਰਤੋਂ ਕੋਈ ਵੀ ਨਹੀਂ ਦੱਸਦਾ ਕਿ ਅਸੀਂ ਇਹਨਾਂ ਨੂੰ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ ਆਪਣੀ ਗੱਲਬਾਤ ਦੌਰਾਨ। ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣਾ ਚਾਹਾਂਗੀ ਕਿ ਮੇਰੇ ਕੋਲ ਇੱਕ ਕਲਾਸ ਅਵੇਲੇਬਲ ਆ A2 ਦੀ 11:30 ਤੋਂ 12:30 ਦੇ ਵਿੱਚ। ਜੇ ਮੇਰੀਆਂ ਭੈਣਾਂ ਜੁਆਇਨ ਕਰਨਾ ਚਾਹੁੰਦੀਆਂ ਨੇ ਤਾਂ ਮੈਨੂੰ ਮੇਰੀ ਈਮੇਲ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਜੋ ਕਿ ਮੇਰੀ ਡਿਸਕ੍ਰਿਪਸ਼ਨ ਦੇ ਵਿੱਚ ਆਲਰੇਡੀ ਮੈਂਸ਼ਨਡ ਆ। ਆਜੋ ਜੀ, ਅੱਗੇ ਐਗਜ਼ਾਮਪਲਸ ਦੇਖ ਲੈਂਦੇ ਹਾਂ। ਜਿਵੇਂ ਕਿ ਮੈਂ ਗੱਲ ਕੀਤੀ ਸੀ, ਜਦੋਂ ਸਾਨੂੰ ਕੋਈ ਡਾਊਟ ਹੋਵੇ, ਸਾਡੀ ਇੱਛਾ ਹੋਵੇ ਜਾਂ ਕੋਈ ਕੰਮ ਜ਼ਰੂਰੀ ਹੋਵੇ, ਉਦੋਂ ਅਸੀਂ ਇਹਨਾਂ ਦੀ ਵਰਤੋਂ ਕਰਦੇ ਹਾਂ congiuntivo ਦੀ। Per esempio, spero che io parli chiaramente। ਮੈਨੂੰ ਉਮੀਦ ਹੈ ਕਿ ਮੈਂ ਸਪਸ਼ਟ ਤੌਰ 'ਤੇ ਬੋਲਦਾ ਹਾਂ ਜਾਂ ਬੋਲਦੀ ਹਾਂ। ਇੱਥੇ ਹੁਣ ਲੱਗ ਗਿਆ spero। Spero ਦਾ ਮਤਲਬ ਹੈ ਕਿ ਤੁਸੀਂ ਸ਼ੋਰਿਟੀ ਨਹੀਂ ਹੈਗੀ ਤੁਹਾਨੂੰ, ਤੁਹਾਨੂੰ ਉਮੀਦ ਆ, ਤੁਹਾਨੂੰ ਲੱਗਦਾ ਹੈ, ਮਤਲਬ ਤੁਸੀਂ ਪੱਕੇ certo ਨਹੀਂ ਹੈਗੇ। ਠੀਕ ਹੈ ਜੀ। ਇਹੋ ਜਿਹੇ ਸੈਂਟੈਂਸਸ ਨੂੰ ਬਣਾਉਣ ਦੇ ਲਈ ਜਦੋਂ ਤੁਸੀਂ che add ਕਰਨਾ ਤਾਂ ਨੈਕਸਟ ਵਾਲੀ ਜਿਹੜੀ coniugazione ਆ, ਉਹ congiuntivo ਵਾਲੀ ਯੂਜ਼ ਕਰੋਗੇ, ਨਾ ਕਿ ਪ੍ਰੈਜ਼ੈਂਟ ਟੈਂਸ ਵਾਲੀ। È meglio che tu parli con calma। ਇਹ ਬਿਹਤਰ ਹੋਵੇਗਾ ਜਾਂ ਹੈ ਕਿ ਜੇਕਰ ਤੂੰ ਸ਼ਾਂਤੀ ਨਾਲ ਬੋਲੇ। ਠੀਕ ਹੈ। ਤੇ ਹੁਣ ਤੁਸੀਂ ਦੇਖੋ ਕਿ ਤੂੰ ਦੇ ਨਾਲ ਤਾਂ ਅਸੀਂ ਪ੍ਰੈਜ਼ੈਂਟ 'ਚ ਵੀ parli ਲਾਉਂਦੇ ਹਾਂ ਅਤੇ congiuntivo ਦੇ ਵਿੱਚ ਵੀ ਤੂੰ ਦੇ ਨਾਲ parli ਹੀ ਲੱਗੇਗਾ, ਪਰ che ਲਗਾਉਣਾ ਬਹੁਤ ਜ਼ਰੂਰੀ ਹੈ ਜਦੋਂ ਤੁਸੀਂ ਇਸ ਤਰੀਕੇ ਨਾਲ ਗੱਲ ਕਰਨਾ ਚਾਹੁੰਦੇ ਹੋ। È possibile che lui parli di politica। ਇਹ ਸੰਭਵ ਹੈਗਾ ਕਿ ਉਹ ਰਾਜਨੀਤੀ ਬਾਰੇ ਗੱਲ ਕਰੇਗਾ ਜਾਂ ਗੱਲ ਕਰਦਾ ਹੈ। ਕਹਿਣ ਦਾ ਭਾਵ ਤੁਸੀਂ ਇੱਥੇ ਸ਼ੋਰਿਟੀ ਨਹੀਂ ਆ ਤੁਹਾਡੇ 'ਚ, ਤੁਸੀਂ sicuro ਨਹੀਂ ਆ ਕਿ ਉਹ ਗੱਲ ਕਰੇਗਾ ਕਿ ਨਹੀਂ ਕਰੇਗਾ। ਤੁਸੀਂ ਆਪ ਆਪਣੇ ਸ਼ੱਕ ਦੇ ਵਿੱਚੋਂ, dubbio 'ਚੋਂ ਕਿ ਪੋਸੀਬਲ ਹੈਗਾ। ਜਦੋਂ ਤੁਸੀਂ ਇਹੋ ਜਿਹੀਆਂ, ਮਤਲਬ ਇਸ ਤਰ੍ਹਾਂ ਦੇ ਵਾਕ ਬਣਾਉਣੇ ਆ ਜਿਨ੍ਹਾਂ ਦੇ ਵਿੱਚ ਤੁਹਾਨੂੰ ਸ਼ੱਕ ਹੈ ਜਾਂ ਮਤਲਬ ਤੁਸੀਂ ਚਾਹੁੰਦੇ ਹੋ, ਉੱਥੇ ਤੁਸੀਂ congiuntivo ਦੀ ਵਰਤੋਂ ਕਰਨੀ ਹੈ, ਨਾ ਕਿ present tens the. Credo che lei parli francamente। Credo che lei parli francamente। ਮੈਨੂੰ ਵਿਸ਼ਵਾਸ ਹੈ ਕਿ ਉਹ ਸਪਸ਼ਟ ਤੌਰ 'ਤੇ ਜਾਂ ਫਰੈਂਕਲੀ ਗੱਲ ਕਰਦੀ ਹੈ ਜਾਂ ਕਰੇਗੀ। ਠੀਕ ਹੈ ਜੀ। ਹੁਣ ਤੁਸੀਂ ਇੱਥੇ ਵਿਸ਼ਵਾਸ ਕਰ ਰਹੇ ਹੋ, ਮੰਨ ਰਹੇ ਹੋ, ਪਰ ਤੁਹਾਨੂੰ ਨਹੀਂ ਪਤਾ ਵੀ ਉਹ ਅੱਗੇ ਕਰੇਗੀ ਕਿ ਨਹੀਂ ਕਰੇਗੀ।
ਜੇ ਤੁਸੀਂ ਇੱਦਾਂ ਕਹਿੰਦੇ ਹੋ credo che lei parla francamente, che ਤੋਂ ਬਾਅਦ ਵਾਲਾ ਜੇ ਸੈਂਟੈਂਸ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਬੋਲਦੇ ਹੋ, ਪ੍ਰੈਜ਼ੈਂਟ indicativo ਦੇ ਵਿੱਚ, presente ਦੇ ਵਿੱਚ, ਫਿਰ ਉਹ ਗਲਤ ਹੋ ਜਾਏਗਾ। ਜਦੋਂ ਤੁਹਾਨੂੰ ਸ਼ੋਰਿਟੀ ਨਹੀਂ ਆ, ਸ਼ੱਕ ਆ, dubbio ਆ, ਫਿਰ ਤੁਸੀਂ che ਤੋਂ ਬਾਅਦ ਵਾਲਾ ਸੈਂਟੈਂਸ ਆ ਜਿਹੜਾ ਉਹ congiuntivo ਵਾਲਾ ਯੂਜ਼ ਕਰੋਗੇ। ਨੈਕਸਟ ਦੇਖ ਲੈਂਦੇ ਹਾਂ, È importante che noi parliamo di questo। ਇਹ ਮਹੱਤਵਪੂਰਨ ਹੈ ਕਿ ਅਸੀਂ ਇਸ ਬਾਰੇ ਗੱਲ ਕਰਦੇ ਹਾਂ ਜਾਂ ਇਸ ਬਾਰੇ ਗੱਲ ਕਰੀਏ। ਇੱਥੇ ਹੁਣ ਕੀ ਆ, ਤੁਸੀਂ ਆਪਣਾ desidero ਦੱਸ ਰਹੇ ਹੋ ਕਿ ਇਹ ਇੰਪੋਰਟੈਂਟ ਹੈ, ਇਹ ਜ਼ਰੂਰੀ ਹੈ ਚੀਜ਼, ਠੀਕ ਹੈ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਨੈਕਸਟ ਦੇਖ ਲੈਂਦੇ ਹਾਂ ਜੀ, Speriamo che voi parliate con il direttore। ਸਾਨੂੰ ਉਮੀਦ ਹੈ ਕਿ ਤੁਸੀਂ ਮੈਨੇਜਰ ਨਾਲ ਗੱਲ ਕਰੋਗੇ। ਕਹਿਣ ਦਾ ਭਾਵ ਤੁਸੀਂ ਅਗਲੇ ਨੂੰ ਜ਼ੋਰ ਨਹੀਂ ਪਾ ਰਹੇ, ਜਸਟ ਇੱਕ ਉਮੀਦ ਰੱਖ ਰਹੇ ਹੋ ਅਗਲੇ ਤੋਂ। ਤੁਹਾਨੂੰ ਨਹੀਂ ਪੱਕਾ ਪਤਾ ਕਿ ਅਗਲਾ ਗੱਲ ਕਰੇਗਾ ਕਿ ਨਹੀਂ ਕਰੇਗਾ, ਤੁਸੀਂ ਅਗਲੇ ਤੋਂ ਉਮੀਦ ਰੱਖ ਰਹੇ ਹੋ, ਠੀਕ ਹੈ ਜੀ। ਉੱਥੇ ਤੁਸੀਂ congiuntivo use ਕਰਨੇ ਆ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਨੈਕਸਟ ਦੇਖ ਲੈਂਦੇ ਹਾਂ, Dubito che loro parlino di nuovo। Dubito che loro parlino di nuovo। ਮੈਨੂੰ ਸ਼ੱਕ ਹੈ ਕਿ ਉਹ ਦੁਬਾਰਾ ਗੱਲ ਕਰ ਰਹੇ ਹਨ। ਕਹਿਣ ਦਾ ਭਾਵ ਕਿ ਤੁਹਾਨੂੰ ਡਾਊਟ ਹੋ ਰਿਹਾ, ਜਦੋਂ ਮਤਲਬ ਤੁਹਾਨੂੰ ਡਾਊਟ ਹੈ, ਸ਼ੱਕ ਹੈ, ਇਹੋ ਜਿਹੇ ਸੈਂਟੈਂਸ ਬਣਾਉਣ ਦੇ ਲਈ ਤੁਸੀਂ congiuntivo ਨੂੰ ਯੂਜ਼ ਕਰਨਾ ਹੈ, ਨਾ ਕਿ ਪ੍ਰੈਜ਼ੈਂਟ ਟੈਂਸ ਵਾਲੀ coniugazione ਕਰਨੀ ਆ indicativo ਵਾਲੀ ਦੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਡਿਫਰੈਂਸ ਸਮਝ ਆ ਰਿਹਾ ਹੋਵੇਗਾ। ਜੇ ਤੁਹਾਨੂੰ ਸਮਝ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। Desidero che tu parli con me। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਗੱਲ ਕਰੋ। ਕਹਿਣ ਦਾ ਭਾਵ ਤੁਹਾਡੀ ਵਿਸ਼ ਆ, ਤੁਸੀਂ ਇੱਕ ਆਪਣੀ ਡਿਜ਼ਾਇਰ ਦੱਸ ਰਹੇ ਹੋ ਇਸ ਸੈਂਟੈਂਸ ਦੇ ਵਿੱਚ। ਜਦੋਂ ਤੁਸੀਂ ਆਪਣੀ ਇੱਛਾ, ਆਪਣੇ ਸ਼ੱਕ, ਇਹੋ ਜਿਹੀਆਂ ਉਮੀਦਾਂ ਵਾਲੀਆਂ ਗੱਲਾਂ ਬੋਲਣਾ ਚਾਹੁੰਦੇ ਹੋ, ਵਾਕ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ congiuntivo ਦੀ ਵਰਤੋਂ ਕਰਨੀ ਹੈ। È necessario che io parli al più presto। È necessario che io parli al più presto। ਇਹ ਜ਼ਰੂਰੀ ਹੈ ਕਿ ਮੈਂ ਜਲਦੀ ਤੋਂ ਜਲਦੀ ਬੋਲਾਂ। ਮਤਲਬ ਇੱਕ ਤਰ੍ਹਾਂ ਦੀ ਤੁਹਾਡੀ desiderio ਹੀ ਹੋ ਗਈ, ਵਿਸ਼ ਹੋ ਗਈ, ਤੁਸੀਂ ਚਾਹੁੰਦੇ ਹੋ ਉਹ ਕੰਮ ਕਰਨਾ, ਤੁਹਾਡੇ ਵਾਸਤੇ ਉਹ ਜ਼ਰੂਰੀ ਹੈ, ਤਾਂ ਵੀ ਤੁਸੀਂ congiuntivo ਦੇ ਵਿੱਚ ਸੈਂਟੈਂਸ ਦੀ ਫਾਰਮੇਸ਼ਨ ਕਰੋਗੇ।
Temo che noi parliamo di argomenti noiosi. ਮੈਨੂੰ ਡਰ ਹੈ ਕਿ ਅਸੀਂ ਬੋਰਿੰਗ ਵਿਸ਼ਿਆਂ ਬਾਰੇ ਗੱਲ ਕਰਦੇ ਹਾਂ। ਮਤਲਬ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬੋਰ ਕਰ ਰਹੇ ਹੋ ਸਾਹਮਣੇ ਵਾਲੇ ਬੰਦੇ ਨੂੰ, ਤਾਂ ਤੁਸੀਂ ਇਸ ਤਰੀਕੇ ਨਾਲ ਆਪਣੀ ਗੱਲ ਰੱਖ ਸਕਦੇ ਹੋ। È fondamentale che voi parliate con rispetto. ਇਹ ਜ਼ਰੂਰੀ ਹੈ ਕਿ ਤੁਸੀਂ ਸਤਿਕਾਰ ਨਾਲ ਗੱਲ ਕਰੋ। ਮਤਲਬ ਇੱਕ ਫੰਡਾਮੈਂਟਲ ਰੂਲ ਆ, ਸਭ ਨੂੰ ਸਮਝਾਇਆ ਜਾਂਦਾ ਹੈ ਕਿ ਸਾਨੂੰ ਸਭ ਨਾਲ ਕੀ ਕਰਨੀ ਚਾਹੀਦੀ ਹੈ? ਰਿਸਪੈਕਟ ਨਾਲ ਗੱਲ ਕਰਨੀ ਚਾਹੀਦੀ ਆ। ਜਿੱਥੇ ਜੋ ਚੀਜ਼ ਜ਼ਰੂਰੀ ਬਣਦੀ ਹੈ, ਉੱਥੇ ਵੀ ਤੁਸੀਂ congiuntivo ਦੇ ਵਿੱਚ ਆਪਣੇ frase format ਕਰੋਗੇ। Spero che loro parlino in modo gentile. ਮੈਨੂੰ ਉਮੀਦ ਹੈ ਕਿ ਉਹ ਪਿਆਰ ਨਾਲ ਬੋਲਣਗੇ। ਮਤਲਬ ਥਰਡ ਪਰਸਨ plurale ਦੀ ਤੁਸੀਂ ਗੱਲ ਕਰ ਰਹੇ ਹੋ ਤੇ ਤੁਸੀਂ ਉਮੀਦ ਰੱਖ ਰਹੇ ਹੋ। È strano che io parli così tanto. ਇਹ ਅਜੀਬ ਹੈ ਨਾ, ਮੈਂ ਕਿੰਨਾ ਜ਼ਿਆਦਾ ਗੱਲ ਕਰਦੀ ਹਾਂ ਜਾਂ ਮੈਂ ਕਿੰਨਾ ਜ਼ਿਆਦਾ ਗੱਲ ਕਰਦਾ ਹਾਂ। Temo che tu parli senza pensare. ਮੈਨੂੰ ਡਰ ਹੈ ਕਿ ਤੂੰ ਬਿਨਾਂ ਸੋਚੇ ਸਮਝੇ ਬੋਲੇਗਾ ਜਾਂ ਬੋਲਦਾ ਆ। ਕਹਿਣ ਦਾ ਭਾਵ ਹੋ ਸਕਦਾ ਅਗਲਾ ਸੋਚ ਕੇ ਵੀ ਬੋਲੇ ਤੇ ਨਾ ਵੀ ਸੋਚ ਕੇ ਬੋਲੇ, ਪਰ ਤੁਹਾਨੂੰ ਡਰ ਹੈ, ਤੁਹਾਨੂੰ ਸ਼ੱਕ ਹੈ। Spero che lei parli con sincerità. Sincerità ਹੁੰਦਾ ਹੈ ਕਿ ਸਿੰਸੈਰਿਟੀ ਦੇ ਨਾਲ ਗੱਲ ਕਰੇਗੀ, ਮੈਨੂੰ ਉਮੀਦ ਹੈ। ਮੈਂ ਉਮੀਦ ਰੱਖ ਸਕਦਾ, ਪਰ ਮੈਨੂੰ ਪੱਕਾ ਨਹੀਂ ਪਤਾ। Dubito che io parli bene l'italiano. Dubito che io parli bene l'italiano. ਮੈਨੂੰ ਸ਼ੱਕ ਹੈ ਕਿ ਮੈਂ ਇਟਾਲੀਅਨ ਚੰਗੀ ਤਰ੍ਹਾਂ ਬੋਲਦਾ ਹਾਂ। ਮੈਨੂੰ ਪੱਕਾ ਨਹੀਂ ਪਤਾ, ਮਤਲਬ ਤੁਸੀਂ ਹਜੇ ਵੀ dubbio ਦੇ ਵਿੱਚੋਂ। ਇਹ ਸੀ ਜੀ ਅੱਜ ਦੀ ਵੀਡੀਓ। I hope ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕੋਈ ਇੰਟਰਸਟਿਡ ਹੋਇਆ ਕਲਾਸਿਸ ਵਾਸਤੇ ਤਾਂ ਤੁਸੀਂ ਮੈਨੂੰ ਮੇਰੀ ਈਮੇਲ ਤੇ ਕੰਟੈਕਟ ਕਰ ਸਕਦੇ ਹੋ। Thank you so much for watching. ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।